ਪੰਜਾਬ ਦੇ ਵਿੱਚ ਮੁੜ ਵੱਡੇ ਇਕੱਠ ਦਾ ਐਲਾਨ ਹੋ ਚੁੱਕਿਆ ਹੈ ਤੇ ਇਹ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ। ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੱਡਾ ਇਕੱਠ ਕਰਨ ਜਾ ਰਹੀਆਂ ਨੇ। ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਵੇਗਾ ਤੇ ਉੱਥੇ ਹੀ ਕਿਸਾਨਾਂ ਦੇ ਧਰਨੇ ਨੂੰ ਚੱਲਦੇ ਹੋਏ ਪੂਰਾ ਸਾਲ ਹੋਵੇਗਾ ਤੇ ਜਿਸ ਦੇ ਤਹਿਤ ਚੌਦਾਂ ਫਰਵਰੀ ਨੂੰ ਕੇਂਦਰ ਦੇ ਨਾਲ ਮੀਟਿੰਗ ਕਿਸਾਨ ਜਥੇਬੰਦੀਆਂ ਕਰਨਗੀਆਂ, ਪਰੰਤੂ ਇਸ ਤੋਂ ਪਹਿਲਾਂ ਹੀ ਤਿੰਨ ਮਹਾ ਪੰਚਾਇਤਾਂ ਦਾ ਐਲਾਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਰ ਦਿੱਤਾ ਹੈ। ਸਰਵਨ ਸਿੰਘ ਪੰਧੇਰ ਦਾ ਅੱਜ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤੇ ਦੱਸ ਦਈਏ ਕਿ ਉੱਥੇ ਹੀ ਧਰਨੇ ਦੇ ਉੱਤੇ ਯਾਨੀ ਕਿ ਅੱਜ ਸ਼ੰਭੂ ਬਾਰਡਰ ਦੇ ਉੱਤੇ ਇੱਕ ਕਿਸਾਨ ਦੀ ਮੌਤ ਹੋ ਗਈ ਤੇ ਦੂਜੇ ਪਾਸੇ ਇਹ ਦੁਖਦਾਇਕ ਖਬਰ ਕਿਸਾਨਾਂ ਲਈ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਸਰਕਾਰਾਂ ਦੇ ਖਿਲਾਫ ਮੁੜ ਤੋਂ ਭੜਾਸ ਕਿਸਾਨ ਜਥੇਬੰਦੀਆਂ ਕੱਢ ਰਹੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਕੀ ਕਹਿਣਾ।
ਅਸੀਂ ਕੱਲ ਵੀ ਕਿਹਾ ਸੀਗਾ ਵੀ ਸਰਕਾਰ ਰਿਪੋਰਟਾਂ ਲਿਖਾਵੇ ਨਾ, ਜੋ ਵੀ ਹੋਇਆ, ਮਤਲਬ ਸਵਾਲ ਖੜੇ ਹੁੰਦੇ ਆ, ਜਨਤਕ ਕਰੇ ਵੀ ਉੱਥੇ ਹੋਇਆ ਕੀ ਆ, ਕਿਉਂ ਘਟਨਾ ਵਾਪਰੀ ਆ। ਬਾਕੀ ਸਾਡੀ ਤੁਹਾਡੇ ਮਾਧਿਅਮ ਨਾਲ ਅਪੀਲ ਆ ਵੀ ਜਿਹੜਾ ਇੱਥੇ ਤੇਰਾਂ ਦਾ ਇਕੱਠ ਹੋਣਾ ਵਾ, ਸਾਰੇ ਪੰਜਾਬ ਵਾਲਿਆਂ ਨੂੰ, ਖਾਸ ਕਰਕੇ ਪੁਆਧ ਵਾਲਿਆਂ ਨੂੰ, ਵੀ ਵੱਧ ਤੋਂ ਵੱਧ ਗਿਣਤੀ ਵਿੱਚ ਤੇਰਾਂ ਨੂੰ ਸ਼ੰਭੂ ਬਾਰਡਰ ਪਹੁੰਚਿਆ ਜਾਵੇ, ਕਿਉਂਕਿ ਜਨਤਾ ਪਹੁੰਚੇ ਤੋਂ ਇੱਕ ਸਾਲ ਪੂਰਾ ਹੋਣਾ। ਅਸੀਂ ਸਰਕਾਰ ਨੂੰ ਮੈਸੇਜ ਦਾਂਗੇ, ਜਥਾ ਲਿਆ ਕੇ ਵੀ ਮੈਸੇਜ ਦਿੱਤਾ ਵਾ ਵੀ ਨਾ ਅਸੀਂ ਅੱਕੇ ਆ, ਨਾ ਅਸੀਂ ਥੱਕੇ ਆ, ਨਾ ਸਾਡੇ ਹੌਸਲੇ ਮੁੱਕੇ ਆ, ਨਾ ਸਾਡਾ ਨਿਸ਼ਾਨਾ ਕਿਤੇ ਪਿੱਛੇ ਹਟਿਆ ਗਿਆ। ਅਸੀਂ ਨਿਸ਼ਾਨੇ ਪੂਰੇ ਕਰਨ ਤੱਕ ਲੜਾਂਗੇ। ਜੇ ਮੋਦੀ ਸਰਕਾਰ ਸੁਹਿਰਦ ਆ ਤੇ ਮਸਲੇ ਦਾ ਕੋਈ ਹੱਲ ਕੱਢੇ। ਹੋਰ ਕੋਈ ਸਵਾਲ?
ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੇ ਨਾਲ ਉਹਨਾਂ ਨੇ ਘਰ ਦੀ ਰੇਡ ਹੋਈ ਹੈ, ਇਲੈਕਸ਼ਨ ਕਮਿਸ਼ਨ ਔਰ ਈਡੀ ਦੀ ਰੇਡ ਹੋਈ, ਉਸ ਤੋਂ ਬਾਅਦ ਇੱਕ ਪਹਿਲਾਂ ਗੱਡੀ ਮਿਲਣੀ, ਪੰਜਾਬ ਸਰਕਾਰ ਲਿਖਿਆ, ਉਹਦੇ ਵਿੱਚ ਪੈਸੇ ਸੀਗੇ, ਸ਼ਰਾਬ ਵੀ ਸੀ। ਕਿਵੇਂ ਦੇਖਦੇ ਹੋ ਸਾਰੇ ਚੀਜ਼ਾਂ ਨੂੰ ਜੋੜ?
ਹਾਂ ਦੇਖੋ, ਬਾਕੀ ਤਾਂ ਹੁਣ ਦਿੱਲੀ ਕੀ ਹੋਇਆ ਐਗਜ਼ੈਕਟ ਉਹਦੇ ਤੇ ਮੀਡੀਆ ਦੇ ਸਾਹਮਣੇ ਬੋਲ ਸਕਦੇ ਆ, ਪਰ ਜੋ ਭਾਰਤ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਇਹਦੇ ਵਿੱਚ ਧਨ ਬਲ, ਬਾਹੂਬਲ, ਠੀਕ ਹੈ ਜੀ, ਔਰ ਪ੍ਰਚਾਰ ਮਾਧਿਅਮਾਂ ਦੀ ਵਰਤੋਂ ਕਰਕੇ ਜਿਹੜੇ ਵੀ ਸੱਤਾ 'ਚ ਬੈਠੇ ਲੋਕ ਨੇ ਜਾਂ ਵਿਰੋਧੀ ਧਿਰਾਂ ਨੇ, ਉਹ ਪਹਿਲਾਂ ਐਂ ਕਰਦੀਆਂ ਰਹੀਆਂ ਨੇ। ਔਰ ਇਹ ਸੰਭਵ ਹੈ ਕਿ ਕੋਈ ਮਹਾਰਾਸ਼ਟਰ ਦੀ ਇਲੈਕਸ਼ਨ ਦੇ ਵਿੱਚ ਸ਼ਰੇਆਮ ਨੋਟ ਵੰਡਣ ਦੀਆਂ ਅਸੀਂ ਵੀਡੀਓ ਦੇਖੀਆਂ ਹੈਗੀਆਂ। ਤੋ ਇਹ 'ਚ ਕੋਈ ਰੌਲਾ ਨਹੀਂ, ਹਰ ਪਾਰਟੀ ਆਪਣੇ ਤੌਰ ਤੇ ਜ਼ੋਰ ਲਾਉਂਦੀ ਆ। ਬਸ ਮੈਂ ਕਹਿੰਦਾ ਪੰਜਾਬ ਨੂੰ ਇਹਦਾ ਨੁਕਸਾਨ ਇਹ ਆ ਵੀ ਪੰਜਾਬ 'ਚ ਜੋ ਕੁਝ ਘਟ ਰਿਹਾ, ਪੰਜਾਬ ਦੀ ਇੰਟੈਲੀਜੈਂਸੀ ਦਾ ਸਾਰਾ ਜ਼ੋਰ ਦਿੱਲੀ ਤੇ ਲੱਗਾ, ਅਫਸਰਸ਼ਾਹੀ ਦਾ ਧਿਆਨ ਸਾਰਾ ਦਿੱਲੀ ਤੇ ਆ, ਤੇ ਜੋ ਪੰਜਾਬ ਨੂੰ ਬਣਦਾ ਵਾ, ਇੱਥੇ ਇੱਕ ਸਰਕਾਰ ਜਿਵੇਂ ਚੱਲਣੀ ਚਾਹੀਦੀ ਹੈ, ਕੋਈ ਵੀ ਪਾਰਟੀ ਦੀ ਇਲੈਕਸ਼ਨ ਹੁੰਦੀ ਆ, ਕੋਈ ਉਹਦਾ ਪ੍ਰਚਾਰ ਕਰਨ ਜਾਵੇ, ਸਾਨੂੰ ਇਤਰਾਜ਼ ਕੋਈ ਨਹੀਂ, ਉਹਦੀ ਪਾਰਟੀ ਸੱਦੂਗੀ ਉਹਨੇ ਜਾਣਾ, ਪਰ ਜੋ ਪੰਜਾਬੀਆਂ ਨੇ ਜ਼ਿੰਮੇਵਾਰੀ ਲਾਈ ਹੈ ਇੱਕ ਮੁੱਖ ਮੰਤਰੀ ਦੀ ਜਾਂ ਉਹਦੇ ਪ੍ਰਸ਼ਾਸਨ ਦੀ, ਉਹਨੂੰ ਪੰਜਾਬੀਆਂ ਪ੍ਰਤੀ ਜ਼ਿੰਮੇਵਾਰ ਵੀ ਰਹਿਣਾ ਚਾਹੀਦਾ।
ਇਸ ਤੋਂ ਇਲਾਵਾ ਜਿਸ ਤਰੀਕੇ ਨਾਲ ਇੱਕ ਹੋਰ ਸਟੇਟਮੈਂਟ ਅੱਜ ਅਰਵਿੰਦ ਕੇਜਰੀਵਾਲ ਦੀ ਆਈ, ਉਹ ਕਹਿੰਦੇ ਵੀ ਦਿੱਲੀ ਨੂੰ ਪਾਣੀ ਜਿਹੜਾ ਹੈ ਉਹ ਜ਼ਹਿਰੀਲਾ ਭੇਜਿਆ ਜਾ ਰਿਹਾ, ਹਰਿਆਣਾ ਦੇ ਜਿਹੜਾ ਹੈਗਾ ਹਾਈ ਲੈਵਲ ਪੋਲਿਟਿਕਸ ਜਿਹੜੀ ਇਹਦੇ ਵਿੱਚ ਇਨਵੋਲਵ ਹੈ, ਔਰ ਦਿੱਲੀ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਮੁੱਖ ਮੰਤਰੀ ਨੇ ਵਾਰ-ਵਾਰ ਕਿਹਾ ਵੀ ਇਹਨੂੰ ਸਾਫ਼ ਪਾਣੀ ਭੇਜਿਆ ਜਾਵੇ, ਬਾਅਦ ਚ ਸਾਫ਼ ਕੀਤਾ ਗਿਆ, ਜਦਕਿ ਪਹਿਲਾਂ ਅਮੋਨੀਆ ਵਾਲਾ ਪਾਣੀ ਇਸ ਕਰਕੇ ਭੇਜਿਆ ਗਿਆ ਸੀ ਵੀ ਦਿੱਲੀ ਤਰਾਹ ਤਰਾਹ ਕਰੇ ਔਰ ਜਿਹੜੀ ਇਲੈਕਸ਼ਨ ਹੈ ਕੇਜਰੀਵਾਲ ਹੁਣੀ ਹਾਰ ਜਾਣ।
ਹਾਂ ਦੇਖੋ, ਦੋ ਗੱਲਾਂ, ਜਦੋਂ ਤੱਕ ਪਾਣੀ ਦੇ ਦਰਿਆਵਾਂ ਦੇ ਪਾਣੀ ਦੇ ਗੰਦਾ ਹੋਣ ਦਾ ਸਵਾਲ ਆ, ਇਹ ਠੀਕ ਹੈ, ਜਮਨਾ ਦਾ ਪਾਣੀ ਅੱਤ ਗੰਦਾ ਵਾ, ਪੀਣ ਯੋਗ ਨਹੀਂ ਹੈਗਾ। ਅੱਜ ਦਾ ਨਹੀਂ, ਪਿਛਲੇ ਦਹਾਕਿਆਂ ਤੋਂ ਇਹ ਗੱਲਾਂ ਉੱਠ ਕੇ ਆ ਰਹੀਆਂ ਨੇ। ਜਮਨਾ ਕਿਉਂ, ਗੰਗਾ ਦਾ ਦੇਖ ਲਓ, ਜਿੱਥੇ ਪ੍ਰਧਾਨ ਮੰਤਰੀ ਜੀ ਆਰਤੀ ਕਰਦੇ ਸੀਗੇ ਔਰ ਗੰਗਾ ਮਈਆ ਦੀ ਸਹੁੰ ਕਰਦੀ ਸੀ ਵੀ ਗੰਗਾ ਮਈਆ ਨੂੰ ਸਾਫ਼ ਕਰਾਂਗੇ, ਉਹਦਾ ਜਾ ਕੇ ਪ੍ਰਯਾਗਰਾਜ ਚ ਪਾਣੀ ਦੇਖ ਲਓ ਅੱਜ ਕੀ ਆ। ਤੇ ਇਹਦੋਂ ਗਾਹਾਂ ਤੁਸੀਂ ਹੋਰ ਜਿਵੇਂ ਪੰਜਾਬ ਚ ਆ ਜਾਓ, ਸਤਲੁਜ ਦੇਖ ਲਓ, ਬਿਆਸ ਦੇਖ ਲਓ, ਜਾਣੀ ਬੁੱਢਾ ਨਾਲਾ ਜਿਹੜਾ ਮਸ਼ਹੂਰ ਹੀ ਆਪਣਾ ਲੁਧਿਆਣੇ ਦਾ। ਤੋਂ ਦੇਸ਼ ਦੇ ਵੱਡੇ ਪੱਧਰ ਦੇ ਜਿਹੜੇ ਵੱਡੇ ਸ਼ਹਿਰ ਨੇ, ਉਹਨਾਂ 'ਚ ਜਿਹੜੇ ਨੇੜੇ ਲੱਗ ਦੇ ਦਰਿਆ ਵਾ, ਸਾਰਿਆਂ ਦੀ ਸਮੱਸਿਆ ਵਾ। ਹਾਂ, ਜਦੋਂ ਇਲੈਕਸ਼ਨ ਆਉਂਦੀ ਹੈ ਇੱਕ ਦੂਜੇ ਨੂੰ ਥੱਲੇ ਲਾਉਣ ਵਾਸਤੇ, ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ, ਕਿਉਂਕਿ ਪੋਲੀਟੀਸ਼ੀਅਨ ਮੁੱਦੇ ਹੀ ਉਦੋਂ ਚੁੱਕਦੇ ਨੇ, ਲੋਕਾਂ ਦਾ ਜ਼ੋਰ ਪੈਂਦਾ। ਤੇ ਇਹ ਕਹਿ ਲਓ ਵੀ ਇੱਕ ਰਾਜਨੀਤੀ ਦਾ ਪੰਜ ਤੱਕ ਦਾ ਰੌਲਾ ਵਾ। ਪੰਜ ਤੋਂ ਬਾਅਦ ਬਾਈ ਜੀ ਜਿਵੇਂ ਪੰਜਾਬ 'ਚ ਹੁੰਦਾ, ਜਦੋਂ ਪਰਾਲੀ ਨੂੰ ਅੱਗ ਲੱਗਦੀ ਆ ਉਦੋਂ ਕੋਰਟਾਂ 'ਚ ਵੀ ਰੌਲਾ ਪੈਂਦਾ ਵਾ, ਉਦੋਂ ਪ੍ਰਦੂਸ਼ਣ ਵੀ ਰੌਲਾ ਪੈਂਦਾ। ਜਦੋਂ ਪਰਾਲੀ ਲੰਘ ਜਾਂਦੀ ਆ ਫਿਰ ਕੋਈ ਰੌਲਾ ਨਹੀਂ ਹੈਗਾ। ਤਾਂ ਇਹ ਕਹਿ ਲਓ ਵੀ ਇੱਕ ਗੰਦੀ ਰਾਜਨੀਤੀ ਇਸ ਮੁਲਕ ਦੀ ਜਿਹੜੀ ਉਹਦਾ ਇੱਕ ਹਿੱਸਾ ਦਿਖ ਰਿਹਾ, ਬਾਕੀ ਕੁਝ ਨਹੀਂ ਹੈਗਾ ਜੋ ਮੈਨੂੰ ਕਹਿਣਾ ਪਾਉਂ। ਹਾਂ ਨੰਗੂ ਗੱਲ ਕਰ।
ਪੰਧੇਰ ਸਾਹਿਬ, ਇੱਕ ਅੱਜ ਦੀ ਮੀਟਿੰਗ 'ਚ ਤੁਸੀਂ ਕਿਹਾ ਸੀਗਾ ਦਿੱਲੀ ਕੂਚ ਦਾ ਫੈਸਲਾ ਲਵਾਂਗੇ ਅੱਜ, ਤੁਸੀਂ ਉਹਦੇ ਬਾਰੇ ਦੱਸੋ ਥੋੜ੍ਹਾ।
ਦੇਖੋ, ਹਾਲੇ ਇੱਕ ਦੌਰ ਦੀ ਗੱਲ ਹੋਈ ਆ, ਕੱਲ ਆਪਾਂ ਫੇਰ ਕਰਾਂਗੇ ਮੀਟਿੰਗ, ਫਿਰ ਦੂਜੇ ਫੋਰਮ ਨਾਲ ਕਰਾਂਗੇ। ਇਹ ਸਪਸ਼ਟ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਜਿਸ ਕਿਸਮ ਦੀ ਸਰਕਾਰ ਦਿਖਾ ਰਹੀ ਹੈ ਜੋ ਸਾਨੂੰ ਤਿੱਖੇ ਐਲਾਨ ਹੋਣਗੇ ਬਈ, ਠੀਕ ਹੈ ਜੀ, ਇਹ ਚ ਕੋਈ ਰੌਲਾ ਨਹੀਂ। ਅੰਦੋਲਨ ਤੇਜ਼ ਹੋਊਗਾ, ਅੰਦੋਲਨ ਮਜ਼ਬੂਤ ਕੀਤਾ ਵਾ, ਅੰਦੋਲਨ ਤੇਜ਼ ਵੀ ਕਰਾਂਗੇ, ਪਰ ਉਹਦੇ ਤੋਂ ਪਹਿਲਾਂ ਸਾਰੇ ਆਪਣੀ ਰਾਏ ਮਸ਼ਵਰਾ ਕਰਕੇ ਦੋ ਚਾਰ ਦਿਨਾਂ 'ਚ ਤੁਹਾਨੂੰ ਪੀਸੀ ਸੱਦ ਕੇ ਵੱਡੇ ਐਲਾਨ ਵੀ ਹੋ ਜਾਣਗੇ।
ਕੇਐਮਐਮ ਦੀ ਮੀਟਿੰਗ 'ਚ ਅੱਜ ਇਸ ਬਾਰੇ ਚਰਚਾ ਹੋਈ ਵੀ ਜਿਵੇਂ ਐਸਕੇਐਮ ਦੀ ਮੀਟਿੰਗ ਹੈ ਬਾਰਾਂ ਤਰੀਕ ਨੂੰ, ਉਹਦੇ ਵਿੱਚ ਜਾਣਾ ਹੈ ਜਾਂ ਨਹੀਂ ਜਾਣਾ? ਤੁਸੀਂ ਕਹਿੰਦੇ ਸੀ ਕੱਲ ਫਾਈਨਲ ਕਰਾਂਗੇ। ਫਿਰ ਉਸ ਤੋਂ ਬਾਅਦ ਚੌਦਾਂ ਦੀ ਮੀਟਿੰਗ ਦਾ ਕੀ ਗੱਲਬਾਤ ਹੋਈ ਹੈ ਕੋਈ ਤੁਹਾਡੀ ਵੀ ਜਾਣਾ ਹੈ ਜਾਂ ਨਹੀਂ ਜਾਣਾ ਉੱਥੇ ਵੀ? ਕਿਉਂਕਿ ਪਿਛਲੇ ਦਿਨ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਕਹਿਤਾ ਸੀ ਵੀ ਮੇਰੀ ਸਿਹਤ ਠੀਕ ਨਹੀਂ ਹੈ, ਮੈਂ ਨਹੀਂ ਜਾਊਂਗਾ ਇਸ ਕਰਕੇ।
ਦੇਖੋ, ਦੋਵਾਂ ਗੱਲਾਂ ਨੇ। ਦੇਖੋ, ਜਿੱਥੋਂ ਤੱਕ ਸਰਕਾਰ ਦੀ ਮੀਟਿੰਗ ਦਾ ਸਵਾਲ ਹੈ, ਸਰਕਾਰ ਦੀ ਮੀਟਿੰਗ ਦੇ ਵਿੱਚ ਆਪਣਾ ਇਹ ਪੋਜੀਸ਼ਨ ਰਹੀ ਆ ਫੋਰਮਾਂ ਦੀ, ਭਾਵੇਂ ਉਹ ਚ ਕੁਝ ਨਿਬੜੇ ਤੇ ਭਾਵੇਂ ਨਾ ਨਿਬੜੇ, ਠੀਕ ਹੈ ਜੀ। ਸਰਕਾਰ ਨੂੰ ਇਹ ਮੌਕਾ ਨਹੀਂ ਦਾਂਗੇ ਵੀ ਕਿਸਾਨ ਲੀਡਰ ਨਹੀਂ ਆ ਰਹੇ, ਪਰ ਹਤਮੀ ਫੈਸਲਾ ਹਾਲੇ ਮੀਟਿੰਗ ਦਾ ਕੀ ਸਟੇਟਸ ਆ ਦੂਜੇ ਫੋਰਮ ਨਾਲ ਗੱਲ ਕਰਕੇ ਪਤਾ ਲੱਗੂ। ਜੇ ਕੋਈ ਟੀਮ ਆਈ ਸੀ ਉਧਰ ਤੇ ਕਿਉਂ ਆਈ ਆ, ਕਿਹੜੀ ਗੱਲ ਸਾਹਮਣੇ ਆਈ ਆ। ਸੋ ਫਿਲਹਾਲ ਹਜੇ ਅਸੀਂ ਉਹਨੂੰ ਵਾਚ ਰਹੇ ਹਾਂ। ਜਿੱਦੋਂ ਤੱਕ ਐਸਕੇਐਮ ਦੀ ਮੀਟਿੰਗ ਦਾ ਸਵਾਲ ਹੈਗਾ, ਜਿਹੜੀ ਉਹਨਾਂ ਨੇ ਚਿੱਠੀ ਲਿਖੀ ਆ, ਦੇਖੋ ਅਸੀਂ ਦੋ ਚਿੱਠੀਆਂ ਪਹਿਲੋਂ ਲਿਖੀਆਂ ਉਹਨਾਂ ਨੂੰ, ਦੋਵਾਂ ਚਿੱਠੀਆਂ ਵਿੱਚ ਅਰਜ਼ ਬੇਨਤੀ ਕੀਤੀ ਸੀ ਵੀ ਪੁਰਾਣੀਆਂ ਗੱਲਾਂ ਛੱਡ ਕੇ।